ਪਾਣੀ ਤੇ ਅੰਨ ਕੋਵਿਡ 'ਚ ਸਮਝ ਲੱਗ ਗਈ ਕਾਰਪੋਰੇਟ ਨੂੰ ਵੀ ਜਿਹਦੇ ਕੋਲੇ ਪਾਣੀ ਤੇ ਅੰਨ ਆ ਉਹ ਰਾਜਾ ਹੈ, ਤੇ ਤੁਸੀਂ ਰਾਜੇ ਹੋ, ਤੁਹਾਡੇ ਕੋਲੇ ਪਾਣੀ ਵੀ ਆ, ਤੁਹਾਡੇ ਕੋਲੇ ਅੰਨ ਵੀ ਆ। ਪਰ ਗੱਲ ਕੀ ਆ ਵੀ ਤੁਸੀਂ ਕਿਸੇ ਦੇ ਪੈਰਾਂ 'ਚ ਸਿੱਟਣਾ, ਆਪ ਤੁਸੀਂ ਸਾਡੀ ਮੱਤ ਮਰੀ ਹੋਈ ਆ। ਹੁਣ ਜਿਹੜੇ ਕਿਸਾਨਾਂ ਦੇ ਪੁੱਤ ਨੇ, ਤੁਹਾਨੂੰ ਕੀ ਬ੍ਰੈਡ ਬਿਸਕੁਟ ਬਣਾਉਣੇ ਨਹੀਂ ਆਉਂਦੇ ਕਣਕ ਤੋਂ? ਕਣਕ ਜਾਂਦੀ ਹੈ ਗੁਜਰਾਤ, ਬ੍ਰੈਡ ਬਿਸਕੁਟ ਬਣ ਕੇ ਪੈਕ ਹੋ ਕੇ ਅਮਰੀਕਾ ਚਲੀ ਜਾਂਦੀ ਹੈ। ਉਹ ਡਾਲਰਾਂ 'ਚ ਪੈਸੇ ਕਮਾਉਂਦੇ ਨੇ ਤੇ ਅਸੀਂ ਕਰਜ਼ਾਈ ਹੋਏ ਪਏ ਆ। ਇਹ ਨਹੀਂ ਕਰ ਸਕਦੇ। ਹੰਕਾਰ ਐਡਾ ਵੀ ਜੇ ਅਸੀਂ ਸੜਕਾਂ ਬਣਾਈਆਂ ਤਾਂ ਫਲਾਨਾ ਬੰਦਾ ਅਮੀਰ ਹੋਇਆ, ਜੇ ਅਸੀਂ ਆਹ ਬਣਾਈ ਤਾਂ ਫਲਾਨਾ। ਫਿਰ ਤੁਸੀਂ ਤਾਂ ਫਾਇਦੇ ਦਿੱਤੇ ਆਪਦੇ। ਅੱਜ ਕੱਲ ਨਵੀਂ ਪਨੀਰੀ, ਨਵੇਂ ਲੀਡਰ ਸ਼ਿੰਗਾਰੇ ਜਾ ਰਹੇ ਨੇ, ਪੀਆਰ ਹੋ ਰਹੀ ਹੈ ਉਹਨਾਂ ਦੀ। ਕਦੇ ਰੂਬੀਕੌਨ 'ਚੋਂ ਉਤਰ ਕੇ ਆਉਂਦੇ ਨੇ, ਕਦੇ ਡਿਫੈਂਡਰ 'ਚੋਂ ਉਤਰ ਕੇ ਆਉਂਦੇ ਨੇ, ਕਦੇ ਕਿਹੜੇ ਵੱਡੇ ਲੀਡਰ ਨਾਲ, ਕਦੇ ਕਿਸੇ ਪਾਰਟੀ ਦੇ ਲੀਡਰ ਨਾਲ ਜੱਫੀ ਪਾਈ ਆ, ਹਨਾ। ਤੇ ਨਵੇਂ ਲੀਡਰ ਆ ਰਹੇ ਨੇ। ਤੇ ਕਦੇ ਐਲਵੀ ਦੇ ਸ਼ੂਆਂ ਤੇ ਵੱਜਦਾ ਕੈਮਰਾ, ਹੂੰ, ਕਦੇ ਕਿਸੇ ਚੀਜ਼ ਤੇ ਵੱਜਦਾ ਬ੍ਰਾਂਡਡ, ਕਦੇ ਕਿਸੇ ਨਾਲ ਜਿਵੇਂ ਆਪਾਂ ਪਾਈਏ ਫੋਟੋ ਲੀਡਰਾਂ ਪਾਉਂਦੇ। ਪਹਿਲੀ ਗੱਲ ਤਾਂ ਇਹ ਆ ਵੀ ਕਾਕਾ, ਜਿਹੜੇ ਇਹ ਲੀਡਰ ਨੇ, ਮੈਨੂੰ ਇੱਕ ਗੱਲ ਇੰਨੀ ਦੱਸੀ ਵੀ ਹੁਣ ਤੱਕ ਪੰਜਾਬ ਦਾ ਕੀ ਸਵਾਰਤਾ। ਠੀਕ ਆ, ਤੁਸੀਂ ਰੌਲੇ ਗੋਲਿਆਂ 'ਚ ਐਸਐਸਪੀ ਨੂੰ ਫੋਨ ਕਰਤਾ ਹੋਣਾ, ਕਿਸੇ ਦਾ ਕੋਈ ਬਦਲੀ ਰਕਾਤੀ ਹੋਣੀ, ਕਿਸੇ ਦੀ ਬਦਲੀ ਕਿਤੇ ਕਰਵਾਤੀ ਹੋਣੀ। ਇਦੋਂ ਬਿਨਾਂ ਤੁਸੀਂ ਹੋਰ ਕੀ ਸਵਾਰਤਾ ਵੀ ਜਿਹੜਾ ਹੋਰ ਤੁਹਾਨੂੰ ਲੋਕ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਸਿਰ ਤੇ ਬਹਾਈ ਜਾਣ? ਤੁਸੀਂ ਤਾਂ ਰਜਵਾੜੇ ਹੋ, ਤੁਸੀਂ ਤਾਂ ਕਰਨਾ ਹੀ ਕੀ ਆ। ਲੋਕਾਂ ਨੇ ਉਹ ਮੋਬਾਈਲ ਫੋਨ ਸਮਾਰਨ ਵਾਲੇ, ਸਾਈਕਲ ਸਮਾਰਨ ਵਾਲੇ ਜਿਤਾਈ ਸੀ, ਉਹਨਾਂ ਨੇ ਨਹੀਂ ਕਿਸੇ ਨੇ ਬਾਤ ਪੁੱਛੀ, ਤਾਂ ਤੁਸੀਂ ਤਾਂ ਕਾਹਦੀ ਬਾਤ ਪੁੱਛਣੀ ਹੈ? ਤੁਹਾਨੂੰ ਕੀ ਪਤਾ ਪਿੰਡਾਂ 'ਚ ਕੀ ਭਾਅ ਵਿਕਦੀ ਹੈ, ਕਿੰਨੇ ਲੋਕ ਕਰਜ਼ਈ ਹੋਏ ਹੋਏ ਨੇ ਤੇ ਕਿੰਨੇ ਕੈਂਸਰ ਨਾਲ ਮਰ ਰਹੇ ਨੇ ਤੇ ਕਿੰਨੇ ਨਸ਼ੇ ਨਾਲ ਮਰ ਰਹੇ ਨੇ। ਤੁਹਾਡੇ ਤਾਂ ਕਾਕਾ ਜੀ ਪੂਰੀ ਐਨ ਮੈਂ ਕਹਿੰਦਾ ਭਰੀ ਹੋਈ ਆ ਕੁੱਟ-ਕੁੱਟ ਕੇ ਵੀ ਜਗ੍ਹਾ ਹੀ ਨਹੀਂ ਹੋਣੀ। ਜੇ ਕੋਈ ਚਵਾਨੀ ਠਿਆਨੀ ਕਿਤੇ ਫਸਾਉਣੀ ਹੋਵੇ, ਮੈਨੂੰ ਨਹੀਂ ਲੱਗਦਾ ਕਿਤੇ ਜਗ੍ਹਾ ਬਚੀ ਹੋਊ। ਇੰਨਾ ਕੁ ਕੁੱਟ-ਕੁੱਟ ਕੇ ਸਰਦਾਰੀ ਭਰੀ ਹੋਈ ਆ ਵੀ ਪਤਾ ਲੱਗ ਜਾਂਦਾ ਬੰਦੇ ਦੇ ਐਟੀਟਿਊਡ ਤੋਂ। ਇੱਕ ਹੁੰਦਾ ਜੀ ਨਿਮਾਣਾ ਨਿਮਾਣਾਪਣ, ਇੱਕ ਹੁੰਦਾ ਵੀ ਐਮਐਲਏ ਬਣ ਕੇ ਤਰੱਕੀ ਹੋਊਗੀ ਉਹ ਪਣ, ਇੱਕ ਹੁੰਦਾ ਵੀ ਅਸੀਂ ਤਾਂ ਲੋਕਾਂ ਦੀ ਸੇਵਾ ਕਰਨੀ ਆ, ਐਮਐਲਏ ਬਣੀਏ ਨਾ ਬਣੀਏ। ਜ਼ਰੂਰੀ ਹੈ ਵੀ ਐਮਐਲਏ ਬਣ ਕੇ ਹੀ ਤਰੱਕੀ ਹੁੰਦੀ ਹੁੰਦੀ ਆ ਏਰੀਏ ਦੀ, ਜਾਂ ਐਮਐਲਏ ਬਣ ਕੇ ਲੋਕਾਂ ਦੇ ਕੰਮ ਹੁੰਦੇ ਹੁੰਦੇ ਆ? ਤੂੰ ਆਪਦੇ ਬਾਪੂ ਤੋਂ ਪੈਸਾ ਫੜ ਦਸ ਵੀਹ ਕਰੋੜ ਤੇ ਲਾ ਕੋਈ ਛੋਟਾ ਉਦਯੋਗ ਕਿਸੇ ਪਿੰਡ 'ਚ, ਆਪਦਾ ਪੈਸਾ ਲਾ ਕੇ ਦਿਖਾਓ ਨਾ, ਗੱਲ ਤਾਂ ਫੇਰ ਹੈ। ਸਰਕਾਰ ਤੋਂ ਪੈਸਾ ਲੈ ਕੇ ਲਾਉਣ ਦਾ ਕਾਹਦਾ ਲਾਇਆ? ਤੁਹਾਡੇ ਕੋਲੇ ਕੋਈ ਪੈਸੇ ਦਾ ਘਾਟ ਹੈ? ਤੇ ਕਿਸੇ ਟਾਈਮ ਤੇਰਾ ਪਾਪਾ ਤੇਰੇ ਫੁੱਫੜ ਦੇ ਖਿਲਾਫ ਵੀ ਖੜ ਗਿਆ ਸੀ ਪੀਪੀਪੀ ਵੇਲੇ, ਹਨੀ ਫੱਤਨ ਵਾਲੇ ਨੂੰ ਟਿਕਟ ਨਹੀਂ ਸੀ ਮਿਲੀ ਤੇ ਰੁੱਸ ਕੇ ਤੇ ਅੱਡ ਹੋ ਗਿਆ ਸੀ ਉਦੋਂ। ਫਿਰ ਉਦੋਂ ਫੁੱਫੜ ਕੌੜਾ ਲੱਗਣ ਲੱਗ ਗਿਆ ਸੀ ਜਿਹਦੇ ਨਾਲ ਜੱਫੀਆਂ ਪਾਈ ਫਿਰਦਾ। ਤੇ ਨਵੇਂ ਸ਼ਿੰਗਾਰੇ ਜਾ ਰਹੇ ਨੇ ਵੀ ਹੁਣ ਦੂਜਿਆਂ ਦਾ ਤਾਂ ਨੇੜੇ ਲੱਗ ਗਿਆ ਟਾਈਮ, ਮੇਰੇ ਵਾਂਗੂ ਆਹ ਧੌਲੇ ਝਾਟੇ ਹੋ ਗਏ ਤੇ ਵੀ ਹੁਣ ਗਾਂਹ ਵਾਲਿਆਂ ਨੂੰ ਸ਼ਿੰਗਾਰ ਦਈਏ, ਫਿਰ ਇਹਨਾਂ ਨੂੰ ਗੱਦੀ ਸੰਭਾ ਕੇ ਜਾਣੀ ਹੈ। ਬਈ ਧੰਨ ਨੇ ਲੋਕ ਜਿਹੜੇ ਤੁਸੀਂ ਇਹਨਾਂ ਦੇ ਫੁਕਰਪੁਣੇ ਨੂੰ ਝੱਲਦੇ ਹੋ, ਧੰਨ ਹੋ ਤੁਸੀਂ ਜਿਹੜੇ ਇਹਨਾਂ ਦੇ ਤਲਵੇ ਚੱਟਦੇ ਹੋ।
ਵੀ ਦੇਖ ਕੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਹੰਕਾਰ ਆ ਤੇ ਕਿੰਨਾ ਕੁ ਐਟੀਟਿਊਡ ਆ ਤੇ ਕਿੰਨਾ ਕਿੰਨਾ ਕੋਲੇ ਬਲੂ ਪ੍ਰਿੰਟ ਆ ਜਿਹੜਾ ਪੰਜਾਬ ਦਾ ਸਵਾਰ ਦੇਣਗੇ। ਹੁਣ ਖੇਤੀ ਪ੍ਰਧਾਨ ਸੂਬਾ ਦਿਸਣ ਲੱਗ ਜਾਂਦਾ। ਜਦੋਂ ਵੋਟਾਂ ਜਾਂਦੀਆਂ ਨੇ ਨਾ, ਉਦੋਂ ਹਰੇਕ ਲੀਡਰ ਦਾ ਬਿਆਨ ਇਹ ਹੁੰਦਾ ਜੀ ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਖੇਤੀ ਪ੍ਰਧਾਨ ਉਦਯੋਗ ਲੱਗਣੇ ਚਾਹੀਦੇ ਨੇ। ਤੇ ਪਹਿਲਾਂ ਕੀ ਬੁੜੀ ਮਰ ਗਈ ਸੀ ਤੁਹਾਡੀ ਵੀ ਉਦੋਂ ਲਾ ਨਹੀਂ ਸਕੇ? ਘਰੇ ਮਿਨਿਸਟਰੀਆਂ ਰਹੀਆਂ, ਘਰੇ ਸੀਐਮਸ਼ਿਪ ਰਹੀ, ਉਦੋਂ ਪੰਜਾਬ ਦੇ ਵਿੱਚ ਕੋਲਾ ਨਿਕਲਦਾ ਹੁੰਦਾ ਸੀ? ਉਦੋਂ ਮੈਨੂੰ ਲੱਗਦਾ ਕੋਲੇ ਦੀਆਂ ਖਾਣਾਂ ਹੋਣਗੀਆਂ ਪੰਜਾਬ 'ਚ ਜਦੋਂ ਪਹਿਲਾਂ ਸੀਐਮ ਬਣੇ ਸੀ ਤੁਸੀਂ। ਹੁਣ ਖੇਤੀ ਪ੍ਰਧਾਨ ਸੂਬਾ ਆ ਗਿਆ ਵੀ ਖੇਤੀ ਪ੍ਰਧਾਨ ਜੋ ਕੋਈ ਹੈ ਚੱਜ ਦੀ ਕਿਸੇ ਕੋਲੇ ਵੀ ਲਓ ਜੀ ਆਹ ਮੈਂ ਖਰੜਾ ਬਣਾਇਆ ਹੋਇਆ, ਇਸ ਹਿਸਾਬ ਨਾਲ ਅਸੀਂ ਕੋਈ ਪਿੰਡ ਪਿੰਡ ਨੌਕਰੀ ਦੇ ਸਕਦੇ, ਚਾਹੇ ਪ੍ਰਾਈਵੇਟ ਹੀ ਹੋਵੇ, ਸਰਕਾਰ ਦੇ ਸਪੋਰਟ ਨਾਲ ਦੇ ਸਕਦੇ। ਅਸੀਂ ਦਿੱਤਾ ਸੀ ਕੇ ਐਮ ਸੀ ਆਈ ਦਾ ਬਣਾ ਕੇ ਖਰੜਾ, ਚੰਨੀ ਵਰਗੇ ਨੇ ਪੜ੍ਹਿਆ ਨਾ, ਪੜ੍ਹ ਕੇ ਇਹ ਕਹਿੰਦਾ ਸੀ ਵੀ ਇਹ ਕਿਹੜੇ ਬੰਦੇ ਨੇ ਬਣਾਇਆ ਯਾਰ, ਵੀ ਜੇ ਮੈਂ ਸੀਐਮ ਬਣਿਆ ਤਾਂ ਮੈਂ ਆਹ ਚੀਜ਼ ਜ਼ਰੂਰ ਲਾਊਂ। ਉਹ ਗੱਲ ਵੱਖਰੀ ਆ ਵੀ ਭਾਈ ਸਾਡੇ ਕੋਲੇ ਪੈਸਾ ਨਹੀਂ ਸੀ, ਅਸੀਂ ਉਹਨੂੰ ਗਾਂਹ ਚਲਾ ਨਹੀਂ ਸਕੇ। ਕਿਉਂ? ਮੂਹਰੇ ਚੌਧਰੀਆਂ ਨੇ ਪਹਿਲਾਂ ਲੜ ਕੇ ਫੀਸ ਮਾਫ ਕਰਾਤੀ। ਨਹੀਂ ਤਾਂ ਜਿਵੇਂ ਅਮੂਲ ਬਣੀ ਹੋਈ ਹੈ ਨਾ, ਇਹੋ ਜਿਹੀ ਕੋਆਪਰੇਟਿਵ ਖੜੀ ਕਰੋ ਪੰਜਾਬ ਦੇ ਵਿੱਚ। ਤੁਸੀਂ ਦੋ ਦੋ ਚਾਰ ਚਾਰ ਪਿੰਡ ਵਾਲੇ ਆਪਦੇ ਪਿੰਡਾਂ ਦੇ ਗਰੁੱਪ ਬਣਾ ਲਓ ਨਾ ਵੀ ਲੈ ਬਾਈ ਤੁਸੀਂ ਹਲਦੀ ਬੀਜਣੀ ਐ ਐਤਕੀ, ਅਸੀਂ ਆਲੂ ਬੀਜਣੇ ਨੇ, ਤੁਸੀਂ ਐਤਕੀ ਸਰੋਂ ਬੀਜਣੀ ਆ, ਅਸੀਂ ਬਾਜਰਾ ਬੀਜਣਾ। ਉਹੀ ਪ੍ਰੋਡਕਟ ਆਪਦੇ ਛੋਟੇ ਪਿੰਡਾਂ 'ਚ ਉਦਯੋਗ ਲਾ ਕੇ ਪੈਕ ਕਰਕੇ ਵਿਦੇਸ਼ਾਂ ਨੂੰ ਭੇਜ ਦਿਓ ਤੇ ਦੁਨੀਆ ਤਾਂ ਲਿਟਦੀ ਫਿਰੂ ਤੁਹਾਡੇ ਅੱਗੇ। ਪਾਣੀ ਤੇ ਅੰਨ ਕੋਵਿਡ 'ਚ ਸਮਝ ਲੱਗ ਗਈ ਕਾਰਪੋਰੇਟ ਨੂੰ ਵੀ ਜਿਹਦੇ ਕੋਲੇ ਪਾਣੀ ਤੇ ਅੰਨ ਆ ਉਹ ਰਾਜਾ ਹੈ, ਤੇ ਤੁਸੀਂ ਰਾਜੇ ਹੋ, ਤੁਹਾਡੇ ਕੋਲੇ ਪਾਣੀ ਵੀ ਆ, ਤੁਹਾਡੇ ਕੋਲੇ ਅੰਨ ਵੀ ਆ। ਪਰ ਗੱਲ ਕੀ ਆ ਵੀ ਤੁਸੀਂ ਕਿਸੇ ਦੇ ਪੈਰਾਂ 'ਚ ਸਿੱਟਣਾ, ਆਪ ਤੁਸੀਂ ਸਾਡੀ ਮੱਤ ਮਰੀ ਹੋਈ ਆ। ਹੁਣ ਜਿਹੜੇ ਕਿਸਾਨਾਂ ਦੇ ਪੁੱਤ ਨੇ, ਤੁਹਾਨੂੰ ਕੀ ਬ੍ਰੈਡ ਬਿਸਕੁਟ ਬਣਾਉਣੇ ਨਹੀਂ ਆਉਂਦੇ ਕਣਕ ਤੋਂ? ਕਣਕ ਜਾਂਦੀ ਹੈ ਗੁਜਰਾਤ, ਬ੍ਰੈਡ ਬਿਸਕੁਟ ਬਣ ਕੇ ਪੈਕ ਹੋ ਕੇ ਅਮਰੀਕਾ ਚਲੀ ਜਾਂਦੀ ਹੈ। ਉਹ ਡਾਲਰਾਂ 'ਚ ਪੈਸੇ ਕਮਾਉਂਦੇ ਨੇ ਤੇ ਅਸੀਂ ਕਰਜ਼ਾਈ ਹੋਏ ਪਏ ਆ। ਇਹ ਨਹੀਂ ਕਰ ਸਕਦੇ। ਹੰਕਾਰ ਐਡਾ ਵੀ ਜੇ ਅਸੀਂ ਸੜਕਾਂ ਬਣਾਈਆਂ ਤਾਂ ਫਲਾਨਾ ਬੰਦਾ ਅਮੀਰ ਹੋਇਆ, ਜੇ ਅਸੀਂ ਆਹ ਬਣਾਈ ਤਾਂ ਫਲਾਨਾ। ਫਿਰ ਤੁਸੀਂ ਤਾਂ ਫਾਇਦੇ ਦਿੱਤੇ ਆਪਦੇ ਬੰਦਿਆਂ ਨੂੰ, ਲੋਕਾਂ ਨੂੰ ਤਾਂ ਕੁਝ ਨਹੀਂ, ਲੋਕਾਂ ਦਾ ਤਾਂ ਸਵਾਰਿਆ ਤੁਸੀਂ, ਤੁਸੀਂ ਤਾਂ ਆਪਦੇ ਲੋਕਾਂ ਵਾਸਤੇ ਸੜਕਾਂ ਕੱਢੀਆਂ। ਜੇ ਹੁਣ ਮੈਂ ਕੱਲ ਕੱਲ ਨੂੰ ਕਹਿ ਦਿਆਂ ਵੀ ਮੈਂ ਕੋਇਨ ਬਣਾਇਆ ਜੀ ਤੇ ਮੈਂ ਤੁਹਾਨੂੰ ਦੱਸਿਆ ਕਿਵੇਂ ਪੈਸਾ ਕਮਾਉਣਾ, ਪਹਿਲਾਂ ਤਾਂ ਤੁਹਾਡੇ ਰੋਟੀ ਨਹੀਂ ਸੀ ਪੱਕਦੀ, ਮੇਰੇ ਕੋਇਨ ਕਰਕੇ ਤੁਹਾਡੇ ਰੋਟੀ ਪੱਕਣ ਲੱਗ ਗਈ। ਇਹ ਆ ਹੰਕਾਰ ਕਤੀੜਾਂ ਦਾ ਵੀ ਮੈਂ ਆਹ ਚੀਜ਼ ਕਰਤੀ ਤੇ ਆਹ ਹੋ ਗਿਆ। ਉਵੇਂ ਹੀ ਇਹ ਨੇ ਛੋਟੇ ਜਿਹੜੇ ਹੁਣ ਆਹ ਨਿਕਲ ਰਹੇ ਨੇ ਭਰਿੰਡਾਂ ਜੀਆਂ ਨਿੱਕੀਆਂ ਨਿੱਕੀਆਂ, ਫੂਕ ਮਾਰੇ ਤਾਂ ਭੈਣ ਨਾਲ ਪਾਕਿਸਤਾਨ ਦਾ ਬਾਰਡਰ ਟੱਪ ਜਾਵੇ। ਇਹ ਨਿਕਲ ਰਹੇ ਨੇ ਹੁਣ। ਇਹ ਕਹਿੰਦੇ ਵੀ ਅਸੀਂ ਪੰਜਾਬ ਨੂੰ ਕੈਲਾਫੋਰਨਾ ਬਣਾਵਾਂਗੇ। ਪਹਿਲਾਂ ਇਹਨਾਂ ਦੇ ਬਾਪੂਆਂ ਨੇ ਕਈ ਵਾਰੀ ਕੈਲਾਫੋਰਨਾ ਬਣਾਤਾ, ਕਈ ਵਾਰੀ ਬਣ ਹਟਿਆ ਪੰਜਾਬ ਕੈਲਾਫੋਰਨਾ। ਹੁਣ ਇਹ ਬਣਾਉਣਗੇ, ਹੁਣ ਇਹ ਕੋਈ ਹੋਰ ਨਾਂ ਰੱਖਣਗੇ। ਹੁਣ ਲਾਸ ਐਂਜਲਸ ਰੱਖ ਲਿਓ ਵੀ ਸਮਾਰਟ ਐਲ ਏ, ਪੰਜਾਬ ਨੂੰ ਸਮਾਰਟ ਐਲ ਏ ਦਾ ਨਾਂ ਰੱਖ ਲਿਓ ਬਾਈ, ਬਹੁਤ ਚੱਲੂਗਾ। ਆਹੋ, ਹੁਣ ਕੈਲਾਫੋਰਨਾ ਤਾਂ ਆਪਾਂ ਕਈ ਵਾਰੀ ਬਣਾ ਲਿਆ। ਇਹ ਗੱਲ ਆ ਇਹਨਾਂ ਦੀ, ਕਰਨਾ ਨਹੀਂ ਕਤਰਨਾ ਨਹੀਂ ਕੁਛ। ਆਪਦਾ ਪੈਸਾ ਲਾ ਕੇ ਬਿੱਲੂ ਬਣਾ, ਆਪਦੀ ਨਾ ਵੇਚ ਕੇ ਡਿਫੈਂਡਰਾਂ ਤੇ ਰੂਬੀਕੌਨ, ਪਹਿਲਾਂ ਲੋਕਾਂ ਲਈ ਕੋਈ ਉਦਯੋਗ ਲਾ ਤੇ ਦਸ ਪੰਦਰਾਂ ਮੁੰਡਿਆਂ ਨੂੰ ਨੌਕਰੀ ਦੇ, ਫੇਰ ਮੰਨ ਲਾਂਗੇ ਤੂੰ ਲੀਡਰ ਹੈ ਜਾਂ ਤੇਰੇ 'ਚ ਲੀਡਰ ਵਾਲੇ ਗੁਣ ਹੈ। ਸਰਕਾਰੀ ਪੈਸੇ ਨਾਲ ਤਾਂ ਸਾਰਾ ਕੁਝ ਹੋ ਜਾਂਦਾ। ਉਹੀ ਗੱਲ, ਲੈ ਲਾ ਤੂੰ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਉਹ ਐਮਐਲਏ ਬਣ ਕੇ ਫਿਰ ਸਰਕਾਰੀ ਪੈਸਾ, ਫਿਰ ਪਤਾ ਹੀ ਆ ਤੁਹਾਨੂੰ, ਅੱਜ ਜਿਵੇਂ ਸਰਾਰੀ ਨੇ ਉਹ ਮਰਵਾਤਾ, ਸਰਪੰਚ ਮਰ ਗਿਆ ਗੋਲੀ ਮਾਰ ਕੇ। ਉਹੀ ਜਿਹਾ ਪਾਗਲ ਉਹ ਸੀਗਾ ਜਿਹੜਾ ਨੇ ਕਤੀੜਾ ਪਿੱਛੇ ਮਰ ਗਿਆ, ਭੈਣ ਚੋ ਆਪਦੀ ਜ਼ਿੰਦਗੀ ਨੂੰ ਲਾਂਬੂ ਲਾ ਗਿਆ। ਸੜੀਆਂ ਹੋਈਆਂ ਜਾਤਾਂ ਹੋ ਗਈਆਂ।